ਸਤਨਾਮ ਵਾਹਿਗੁਰੂ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪਹਿਲਾ ਆਰੇ ਦੁੱਜਾ ਆਸ਼ਟ ਪਦੀਆ ਇਕ ਤਾਂ ਉਹੰਕਾਰ ਸੱਤ ਗੁਰ ਅਸਾਦੇ ਗੁਰ ਸਾਗਰ ਰਤਨੀ ਪਾਰਤ ਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਹਾਰੇ ਰਾਸ ਚੋਗ ਚੁਗ ਹੈ ਸਭ ਪਾਵਾਂ ਸਰਵਰ ਮਹ ਹੈ ਹੰਸ ਪ੍ਰਾਨ ਪਤ ਪਾਵੈ ਗੁਰ ਸਾਗਰ ਰਤਨੀ ਭਾਰ ਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ आरे रास जोग जुग है रबो पावां सरवर महं हमसो प्राण पात पावां क्या बक् बपुड़ा ਛੱਪੜੀ ਨਾਏ ਕੀ ਚੜੇ ਡੁੱਬਾ ਮਾਲੂ ਨਾ ਜਾਏ ਰਹਾਉ ਰੱਖੇ ਰੱਖੇ ਚਰਨ ਤਾਰੇ ਵਿਚਾਰੀ ਬੇਦਾਸ਼ੋੜੇ ਭਏ ਨਿਰੰਕਾਰੀ ਮੁਕਤ ਤਦਾਰਥ ਹਾਰੇ ਰਸ ਚਾਖੇ ਆਮਣ ਜਾਣ ਰਹੀ ਗੋਰੇ ਰੱਖੇ ਸਰਵਰ ਹੰਸਾ ਛੋੜ ਨ ਜਾਏ ਪ੍ਰੇਮ ਭਗਤ ਕਾਰ ਸਹਜ ਸਮਾਏ ਸਰਵਰ ਮਹ ਹੰਸ ਹੰਸ ਮਹ ਸਾਗਰ ਅਕਾਥ ਕਥਾ ਗੁਰਬਚਨੀ ਆਦਰ ਸੋਨ ਮੰਡਲ ਇਕ ਜੋਗੀ ਬਸੇ ਨਾਰੇ ਨਾੁਰਖ ਕਹੋ ਕੋ ਕਸੀ ਤਪਵਣੇ ਜੋਤੇ ਰਹੀ ਨਿਵਲਾਈ ਸੋਰੇ ਨਾਰ ਨਾਥ ਸੱਚੀ ਸਰਣਾਈ ਆਨੰਦ ਮੂਲ ਅਨਾਥ ਅਧਾਰੀ ਗੁਰਮੁਖੇ ਭਗਤੇ ਸਹਜੇ ਵਿਚਾਰੀ ਭਗਤੇ ਵੱਸਲ ਪੈ ਕਟਣ ਹਾਰੇ ਹੋ ਮਾਇ ਮਾਰੇ ਮਿਲੇ ਪਗਤਾਰੇ ਅਨੇਕ ਜਤਨ ਕਾਰੇ ਕਾਲ ਸੰਤਾਏ ਮਾਰਣ ਲਿਖਾਈ ਮੰਡਲ ਮਹਿ ਆਈ ਜਨਮ ਪਦਾਰਥ ਦੁਬਿਦਾ ਖੋਵਾ ਆਪੁਨ ਨਾ ਚੀਨਸੇ ਭਰਾ ਮੈਂ ਭਰਾ ਮੈਂ ਰੋਵਾ ਕਹਿ ਤਾਉ ਪੜ ਤਾਉ ਸੁਣ ਤਾਉ ਏਕਾ ਤੀਰਜ ਧਾਰਾ ਮਾਂ ਧਰਣੀ ਧਰ ਟੇਕਾ ਜਾਤੋ ਸਤ ਸੰਜਮ ਰਿਦਾ ਸਮਾਈ ਚੌਥੇ ਪਦ ਕੋ ਜੇ ਮਾਨ ਪਤੀਆਏ ਸੱਚੇ ਨਿਰਮਲ ਮੈਲੁਨ ਨਾ ਲਗ ਗੁਰ ਕਾ ਸਬਦਿ ਪਰਮਾ ਪਉ ਭਗੰ ਸੂਰਤਿ ਮੂਰਤਿ ਆਦਿ ਅਨੂਪਾ ਨਾਨਕੋ ਜੈ ਜਸਾਚੂ ਸਰੂਪ ਸੱਚੇ ਨਿਰਮਲ ਮਾਨ ਲੱਗਾ ਗੁਰ ਕਾਬਦ ਪਰਮ ਭਉ ਭਗਾ ਮੂਰਤੇ ਮੂਰਤੇ ਆਦੇ ਅਨੂਪਾ ਮਨਕੋ ਜਾਚ ਸਾਚ ਸਰੂਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ